ਮਜੀਠੀਆ ਦੇ ਵਕੀਲ ਨੇ ਸ਼ਨੀਵਾਰ ਨੂੰ ਵਿਕਰਮ ਸਿੰਘ ਮਜੀਠੀਆ ਦੇ ਨਾਲ ਮੁਲਾਕਾਤ ਕੀਤੀ ਹੈ ਤੌਜ਼ੀਕ ਜਾਇਦਾਦ ਤੋਂ ਵੱਧ ਆਮਦਨ ਦੇ ਵੱਧ ਜਾਇਦਾਦ ਦੇ ਮਾਮਲੇ 'ਚ ਮਜੀਠੀਆ ਨੂੰ ਨਾਬਾ ਜੇਲ੍ਹ ਭੇਜ ਦਿੱਤਾ ਗਿਆ ਸੀ ਪچھਲੇ ਸਤ ਬਾਅਦ ਤੇ ਹੁਣ ਉਹਨਾਂ ਦੇ ਐਡਵੋਕੇਟ ਦੇ ਵੱਲੋਂ ਉਹਨਾਂ ਨਾਲ ਮੁਲਾਕਾਤ ਕੀਤੀ ਗਈ ਹੈ ਉਹਨਾਂ ਦਾ ਕਹਿਣਾ ਹੈ ਕਿ ਮਜੀਠੀਆ ਚੜ੍ਹਦੀ ਕਲਾ ਵਿੱਚ ਨੇ ਜੇਲ੍ਹ ਵਿੱਚ ਪੂਰੀ ਤਰ੍ਹਾਂ ਦੇ ਨਾਲ ਵਧੀਆ ਨਹੀਂ ਤੇ ਉਹਨਾਂ ਨੇ ਨਾ ਲਈ ਭਵੰਤਮਨ ਨੂੰ ਮਾਨ ਖਾਨੀ ਦਾ ਕੇਸ ਭੁਗਤਨ ਦੇ ਲਈ ਤਿਆਰ ਰਹੇ ਦੀ ਚੇਤਾਵਨੀ ਦਿੱਤੀ ਹੈ ਤੇ ਮਜੀਠੀਆ ਬੜੀ ਜਲਦੀ ਹੀ ਉਹਨਾਂ ਦਾ ਕਹਿਣਾ ਹੈ ਕਿ ਅਦਾਲਤ ਵਿੱਚ ਉਹਨਾਂ ਨੂੰ ਇਨਸਾਫ ਮਿਲੇਗਾ ਤੇ ਅਦਾਲਤ ਨੂੰ ਪੂਰਨ ਤੌਰ ਤੇ ਉਹਨਾਂ ਨੂੰ ਇਨਸਾਫ ਦੇਣਾ ਹੋਵੇਗਾ ਤੇ ਉਹਨਾਂ ਨੂੰ ਅਦਾਲਤ ਦੇ ਫੈਸਲੇ ਤੇ ਭਰੋਸਾ ਹੈ ਦੇਖੋ ਮੈਂ ਅੱਜ ਸਰਦਾਰ ਵਿਕਰਮ ਸਿੰਘ ਮਜੀਠੀਆ ਨਾਲ ਉਰੇ ਨਾਬਾ ਜਿਹੜੀ ਨਿਊ ਜੇਲ ਹੈ ਉੱਥੇ ਮੁਲਾਕਾਤ ਕਰਨ ਆਇਆ ਕਿਉਂਕਿ ਐਜ਼ ਅਡਵੋਕੇਟ ਮੇਰਾ ਰਾਈਟ ਹੈ ਕਿ ਮੈਂ ਉਹਨਾਂ ਨਾਲ ਮਿਲਾ ਉਹਨਾਂ ਨਾਲ ਗੱਲਬਾਤ ਕਰਾਂ ਵਿਕਰਮ ਮਜੀਠੀਆ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਨੂੰ ਔਰ ਉਹਨਾਂ ਨੇ ਫੇਰ ਦੁਬਾਰਾ ਇਹ ਸੰਦੇਸ਼ ਦਿੱਤਾ ਹੈ ਕਿ ਇਹ ਸਰਕਾਰਾਂ ਜਿਸ ਤਰੀਕੇ ਦੇ ਨਾਲ ਆਪੋਜੀਸ਼ਨ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੀਆਂ ਨੇ ਇਹ ਸਰਕਾਰਾਂ ਦੇ ਕਾਰਨਾਮਿਆਂ ਨੂੰ ਜਿਹੜਾ ਉਜਾਗਰ ਕਰਦਾ ਸੀਐਮ ਦੀਆਂ ਮਾੜੀਆਂ ਕਾਰਗੁਜ਼ਾਰੀਆਂ ਨੂੰ ਜਿਹੜਾ ਲੋਕਾਂ 'ਚ ਰੱਖਦਾ ਉਹਨਾਂ ਦੇ ਉੱਤੇ ਝੂਠੇ ਪਰਚੇ ਸਰਕਾਰਾਂ ਕਰਤਾ ਦਿੰਦੀਆਂ ਨੇ ਪਰ ਮਜੀਠੀਆ ਸਾਹਿਬ ਦਾ ਇਹ ਸੰਦੇਸ਼ ਹੈ ਕਿ ਜਿਹੜੀਆਂ ਗੱਲਾਂ ਸਰਕਾਰ ਨੇ ਕਹੀਆਂ ਨੇ ਹੁਣ ਉਹ ਸਰਕਾਰ ਗੱਲਾਂ ਦੇ ਸਬੂਤ ਪੇਸ਼ ਕਰੇ ਤੋ ਕਿ 29 ਮੋਬਾਈਲ ਦੀ ਗੱਲ ਸੀਐਮ ਬੜੇ ਓਪਨ ਜਨਤਕ ਪਲੇਟਫਾਰਮ 'ਤੇ ਕਰਦੇ ਰਹੇ ਨੇ ਫਿਰ 141 ਕਰੋੜ ਦੀ ਗੱਲ ਮੁੱਖ ਮੰਤਰੀ ਨੇ ਕੀਤੀ ਐ ਫਿਰ 540 ਕਰੋੜ ਦੀ ਇੱਕ ਕੰਪਨੀ ਦੀ ਗੱਲ ਮੁੱਖ ਮੰਤਰੀ ਨੇ ਉਹ ਝੂਠ ਬੋਲਿਆ ਫਿਰ ਹਿਮਾਚਲ 'ਚ 1000 ਏਕੜ ਉਹ ਮੁੱਖ ਮੰਤਰੀ ਦਾ ਝੂਠ ਭੈਣਜੀ ਗਨੀਵ ਦਾ 25% ਸ਼ੇਅਰ ਕਹਤਾ ਜਿੱਥੇ 4 ਗੱਜ ਜ਼ਮੀਨ ਵੀ ਭੈਣਜੀ ਗਨੀਵ ਦੀ ਜਲੰਧਰ 'ਚ ਨਹੀਂ ਉਹ ਕਦੇ ਜਲੰਧਰ ਗਈ ਨਹੀਂ ਆਪਣੀ ਜ਼ਿੰਦਗੀ 'ਚ ਇੱਕ ਵਾਰ ਕਹਿੰਦੇ ਮੈਂ ਇੱਕ ਘੰਟੇ ਲਈ ਗਈ ਆ ਸੋ ਇਹੋ ਜਿਹੇ ਜਿਹੜੇ ਝੂਠ ਨੇ ਜਿਹੜੇ ਪੰਜਾਬ ਦੀ ਸਰਕਾਰ ਨੇ ਔਨ ਰਿਕਾਰਡ ਬੋਲੇ ਨੇ ਔਰ ਉਹ ਤਾਂ ਮੰਦ ਭਾਗੀ ਗੱਲ ਹੈ ਕਿ ਕੱਲ ਪਰਸੋ ਮੁੱਖ ਮੰਤਰੀ ਸਾਹਿਬ ਕਹਿੰਦੇ ਬੀਪੀ ਬੀਪੀ ਦੇ ਬਾਰੇ ਕਿੱਡਾ ਹੋ ਚੱਕਿਆ ਬੀਪੀ ਤਾਂ ਵਿਕਰਮ ਮਜੀਠੀਆ ਸਾਹਿਬ ਨੂੰ ਹੈ ਹੀ ਨਹੀਂ ਸੋ ਕੀ ਪੰਜਾਬ ਦੇ ਮੁੱਖ ਮੰਤਰੀ ਹੁਣ ਇਹ ਚੀਜ਼ਾਂ ਨੂੰ ਲੈ ਕੇ ਵੀ ਝੂਠ ਬੋਲਣਗੇ ਸੋ ਵਿਕਰਮ ਮਜੀਠੀਆ ਸਾਹਿਬ ਵੱਲੋਂ ਸਪਸ਼ਟ ਸੰਦੇਸ਼ ਹੈ ਕਿ ਭਾਈ ਮੁੱਖ ਮੰਤਰੀ ਜੀ ਮੈਂ ਪੂਰੀ ਚੜ੍ਹਦੀ ਕਲਾ ਚ ਇਹ ਜਿਹੜੇ ਸੋਡੇ ਦਬਾਅ ਨੇ ਸਰਕਾਰਾਂ ਦੇ ਇਹ ਮੇਰੇ ਮੈਨੂੰ ਨਹੀਂ ਦਿਲਾ ਸਕਦੇ ਸੋ ਵਿਕਰਮ ਮਜੀਠੀਆ ਬੜੀ ਜਲਦੀ ਕਿਉਂਕਿ ਅਦਾਲਤਾਂ ਤੇ ਸਾਨੂੰ ਪੂਰਨ ਭਰੋਸਾ ਹੈ ਅਦਾਲਤਾਂ ਤੋਂ ਇਨਸਾਫ ਮਿਲਣਾ ਜਦੋਂ ਵੀ ਮਿਲਿਆ ਸਰਕਾਰਾਂ ਨੇ ਆਪਣਾ ਪੂਰਾ ਜ਼ੋਰ ਲਾਇਆ ਸਰਕਾਰਾਂ ਨੇ ਠੱਗਾ ਕਰਨਾ ਸੋ ਅਦਾਲਤਾਂ ਦੇ ਵਿੱਚ ਚਾਰਾ ਜੋ ਜਾਰੀ ਹੈ ਅਦਾਲਤਾਂ ਤੋਂ ਇਨਸਾਫ ਦੀ ਉਮੀਦ ਹੈ ਸਰ ਜਿਹੜਾ ਮਾਮਲਾ ਦਰਜ ਕੀਤਾ ਗਿਆ ਉਹ ਵੱਧ ਤਮੀਨ ਦਾ ਜਾਂ ਜਾਂ ਰਾਬ ਦਾ ਪਰ ਗੱਲ ਬਾਤ ਹੈ ਜਿਹੜੀ ਉਹ ਨਸ਼ੇ ਦੀ ਹੋ ਰਹੀ ਹੈ ਦੇਖੋ ਮੈਂ ਪਹਿਲੇ ਹੀ ਕਹਾ ਕਿ ਸਰਕਾਰ ਝੂਠ ਕਿਸ ਤਰੀਕੇ ਬੋਲਦੀ ਹੈ ਹੁਣ ਮੁੱਖ ਮੰਤਰੀ ਤਾਂ ਕਹਿੰਦੇ ਜੀ ਇਹ ਦੇਖੋ ਜੀ ਡਰੱਗ ਚ ਕਿੰਨੀ ਕਾਰਵਾਈ ਕੀਤੀ ਅਰਵਿੰਦ ਕੇਜਰੀਵਾਲ ਕੋਤ ਤੇ ਆ ਕੇ ਦੇਖੋ ਜੀ ਕਿਤਨਾ ਬੜਾ ਹਮਨੇ ਡਰੱਗ ਮੇਂ ਕਾਰਵਾਈ ਕਰਦੀ ਲੇਕਿਨ ਕੋਰਟ ਦੇ ਵਿੱਚ ਸਰਕਾਰੀ ਵਕੀਲ ਨੇ ਇਹਨਾਂ ਦੀਆਂ ਧੱਜੀਆਂ ਉਡਾਤੀਆਂ ਮਤਲਬ ਸਰਕਾਰੀ ਵਕੀਲ ਨੇ ਮੁੱਖ ਮੰਤਰੀ ਤੇ ਕੇਜਰੀਵਾਲ ਦੇ ਬਿਆਨਾਂ ਦੀਆਂ ਧੱਜੀਆਂ ਉਡਾਤੀਆਂ ਕਿ ਇਹ ਤਾਂ ਮਾਮਲਾ ਹੀ ਆਮ ਤਨਤਬ ਜਾਇਦਾਦ ਹੈ ਡਰੱਗ ਦਾ ਤਾਂ ਇਹ ਚ ਜ਼ਿਕਰ ਹੀ ਨਹੀਂ ਸੋ ਇੱਕ ਗੱਲ ਸਪਸ਼ਟ ਹੋ ਗਈ ਕਿ ਡਰੱਗ ਦੇ ਕੇਸ ਤੋਂ 4 ਸਾਲ ਤੋਂ ਡਰੱਗ ਨਹੀਂ ਲੱਭਿਆ ਸੁਪਰੀਮ ਕੋਰਟ ਤੱਕ ਜਾਏ ਆਹੀ ਜਿਹੜੀਆਂ ਗੱਲਾਂ ਅਜੂਰੇ ਕਰਦੇ ਨੇ ਡਿਸਪਰਪੋਰਸ਼ਨਟ ਐਸੈਟ ਦੀ ਗੱਲ ਕਰਦੇ ਨੇ ਇਹ ਤਾਂ ਸਾਰਾ ਕੁਝ ਉਸ ਐਫੀਡੇਵਿਟ ਦੇ ਵਿੱਚ ਸੀ ਜੋ ਐਫੀਡੇਵਿਟ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਦਿੱਤਾ ਜਦੋਂ ਕਹਿੰਦੇ ਸੀ ਵਿਕਰਮ ਮਜੀਠੀਆ ਦੀ ਬੇਲ ਕੈਨਸਲ ਕਰੋ ਸੁਪਰੀਮ ਕੋਰਟ ਨੇ ਬੇਲ ਕੈਨਸਲ ਕਰਨ ਤੋਂ ਮਨਾ ਕੀਤਾ ਸੋ ਹੁਣ ਮੁੱਖ ਮੰਤਰੀ ਦੀ ਈਗੋ ਸੈਟੀਸਫਾਈ ਕਰਨ ਦੇ ਲਈ ਇੱਕ ਨਵਾਂ ਪਰਚਾ ਦਰਜ ਕਰਕੇ ਉਹਨੇ ਤੇ ਐਸੈਟ ਨਹੀਂ ਲੱਭ ਰਿਆ ਸੋ ਇਹ ਝੂਠੇ ਕੇਸ ਨੇ ਝੂਠੇ ਮੁਕਦਮੇ ਨੇ ਸਰਕਾਰਾਂ ਦਾ ਜ਼ੋਰ ਲੱਗਿਆ ਵਿਕਰਮ ਮਜੀਠੀਆ ਨੂੰ ਉਹਨਾਂ ਦੀ ਆਵਾਜ਼ ਬੰਦ ਕਰਨ ਨੂੰ ਸਰਕਾਰਾਂ ਦਾ ਜ਼ੋਰ ਲੱਗਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਸਾਚਾਂ ਕਰੀਏ ਪਰ ਸ਼੍ਰੋਮਣੀ ਅਕਾਲੀ ਦਲ ਬੜਾ ਦ੍ਰਿੜ ਹੈ ਡਟ ਕੇ ਲੜਾਈ ਲੜਦੇ ਰਹੇ ਹਾਂ ਲੜਦੇ ਰਵਾਂਗੇ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਵਿਕਰਮ ਮਜੀਠੀਆ ਵੱਲੋਂ ਸਮੁੱਚੀ ਲੀਡਰਸ਼ਿਪ ਵੱਲੋਂ ਫੇਰ ਇੱਕ ਵਾਰ ਚੈਲੰਜ ਹੈ ਮੁੱਖ ਮੰਤਰੀ ਪੰਜਾਬ ਨੂੰ ਕਿ 29 ਮੋਬਾਈਲ 141 ਕਰੋੜ ਕਲੀਅਰ ਵਾਟਰ ਕੰਪਨੀ ਕਲੀਅਰ ਵਾਟਰ ਕੰਪਨੀ ਇੱਕ ਗੋਰੇ ਦੀ ਕੰਪਨੀ ਹੈ ਜਿਹਨੂੰ ਵਿਕਰਮ ਮਜੀਠੀਆ ਦਾ ਦੱਸਿਆ ਜਾ ਰਿਹਾ ਹੈ ਮਲਟੀਬਿਲੀਨੀਅਰ ਕੰਪਨੀ ਹੈ ਉਹਦੇ ਹਾਂਗਕਾਂਗ ਸਿਓ ਸਿੰਗਾਪੁਰ ਉਹਦੇ ਹਰ ਜਗ੍ਹਾ ਦਫ਼ਤਰ ਨੇ ਔਰ ਤੁਸੀਂ ਕਮਾਲ ਦੀ ਗੱਲ ਮੰਨੋਗੇ ਕਿ ਕਲੀਅਰ ਵਾਟਰ ਜਿਹੜੀ ਕੈਪੀਟਲ ਹੈ ਉਹ ਤਾਂ ਰਿਲਾਇੰਸ ਦੇ ਵਿੱਚ ਵੀ ਉਹਦੀ ਇਨਵੈਸਟਮੈਂਟ ਹੈ ਉਹਦੀ ਤਾਂ ਗੋਦਰੇਜ ਦੇ ਵਿੱਚ ਵੀ ਇਨਵੈਸਟਮੈਂਟ ਹੈ ਦੇ ਦੇ ਸਾਰਿਆਂ ਤੇ ਪਰਚੇ ਔਰ ਇੱਕ ਮੁੱਖ ਮੰਤਰੀ ਸਾਹਿਬ ਹੁਣ ਪਰਚੇ ਦੇ ਕੇ ਤਾਂ ਦਿਖਾਓ ਨਾ ਕਲੀਅਰ ਵਾਟਰ ਕਾਰਪੋਰੇਸ਼ਨ ਹੈ ਜਿਹੜੀ ਉਹਨੂੰ ਸਦੋਂ ਤੋਂ ਸਹੀ ਨਾ ਗੋਰੇ ਨੂੰ ਸਦੋਂ ਤੋਂ ਸਹੀ ਨਾ ਜੇ ਰਾਤ ਤੱਕ ਤਾਨੂੰ ਨਾ ਪਤਾ ਲੱਗਦੀ ਵੀ ਪੰਜਾਬ ਦੀ ਸਰਕਾਰ ਕਿੰਨੇ ਨੀਚੇ ਦਰਜੇ ਨਾਲ ਕੰਮ ਕਰਦੀ ਏ ਤੁਹਾਨੂੰ ਦੇਸ਼ ਦੀ ਸਰਕਾਰ ਦੱਸ ਦਊਗੀ ਔਰ ਹਜ਼ਾਰ ਏਕੜ ਹਜ਼ਾਰ ਏਕੜ ਤੇ ਵੀ ਅਸੀਂ ਪੂਰੇ ਕਾਇਮ ਹੁਣ ਖੜੇ ਆ ਮੁੱਖ ਮੰਤਰੀ ਜਾ ਤਾਂ ਹਜ਼ਾਰ ਏਕੜ ਲੱਭ ਕੇ ਲਿਆਉਣ ਨਹੀਂ ਮੁੱਖ ਮੰਤਰੀ ਸਾਹਿਬ ਹੁਣ ਉਹ ਡੈਫੇਮੇਸ਼ਨ ਲਈ ਤਿਆਰ ਰਹਿਣ ਕਿਉਂਕਿ ਪਹਿਲਾਂ ਰਵਿੰਦ ਕੇਜਰੀਵਾਲ ਨੇ ਮਾਫੀ ਮੰਗੀ ਏ ਹੁਣ ਮੁੱਖ ਮੰਤਰੀ ਸਾਹਿਬ ਦੀ ਵਾਰੀ ਏ ਇਹਨਾਂ ਨੇ ਮਾਫੀਆਂ ਮੰਗਣੀਆਂ ਨੇ ਸੋ ਜਿਹੜੀਆਂ ਗੱਲਾਂ ਹੁਣ ਬੋਲੀਆਂ ਨੇ ਇਹ ਨਾ ਹੋਵੇ ਕਿ ਉਹ ਗੱਲਾਂ ਤੋਂ ਅੱਗੇ ਚੱਲ ਜੋ ਕਿਉਂਕਿ ਜਦੋਂ ਗੱਲਾਂ ਬੋਲ ਬੈਠਦੇ ਨੇ ਕੋਈ ਇਹਨਾਂ ਤੇ ਸੱਚਾਈ ਹੁੰਦੀ ਨਹੀਂ ਫੇਰ ਹੁਣ ਚਰੇ ਕੇ ਜਨਰਲ ਡਾਇਰ ਤੇ ਉਹ ਮੁੱਖ ਮੰਤਰੀ ਸਾਹਿਬ ਤੁਹਾਨੂੰ ਕਿੰਨੀ ਵਾਰ ਇਤਿਹਾਸ ਕਰ ਜਵਾਬ ਦੇ ਚੁੱਕੇ ਨੇ ਕਦੇ ਬੀਪੀ ਦੀ ਝੂਠੀ ਗੱਲ ਕਰਦੇ ਨੇ ਜਿਹੜੀਆਂ ਗੱਲਾਂ ਕਹੀਆਂ ਨੇ ਉਹਨਾਂ ਦੇ ਸਬੂਤ ਲਿਆਓ ਜਾਂ ਜਨਤਕ ਦੌਰ ਤੇ ਮਾਫੀ ਮੰਗੋ ਕਿ ਸਾਨੂੰ ਸਬੂਤ ਨਹੀਂ ਮਿਲੇ ਫੇਰ ਅਸੀਂ ਦੇਖਾਂਗੇ ਅਸੀਂ ਕੀ ਲੀਗਲ ਕਾਰਵਾਈ ਕਰਨੀ ਹੈ ਸੋ ਬੜਾ ਸਪਸ਼ਟ ਸੰਦੇਸ਼ ਹੈ ਕਿ ਜੋ ਕਿਹਾ ਇਹ ਤੋਂ ਭੱਜਣ ਨਹੀਂ ਦੇਵਾਂਗੇ ਯਾਹੂਬ ਕਰੋ ਸਬੂਤ ਲੈ ਕੇ ਆਓ ਹੁਣ ਜੇ ਸਬੂਤ ਨਹੀਂ ਹੈਗੇ ਤੁਹਾਨੂੰ ਵੀ ਪਤਾ ਵੀ ਹੱਥ ਖੜੇ ਨੇ ਪੰਜਾਬ ਸਰਕਾਰ ਕੋਲੇ ਸਬੂਤ ਕੋਈ ਨਹੀਂ ਤਾਂ ਇਹਦੀ ਹੁਣ ਜੋ ਵੀ ਸਾਡੇ ਕੋਲ ਡੇਫੇਮੇਸ਼ਨ ਹੈ ਇਹ ਹੋਰ ਵੀ ਜੋ ਲੀਗਲ ਕਾਰਵਾਈ ਆਸੀਂ ਪੰਜਾਬ ਸਰਕਾਰ ਤੇ ਇਹਨਾਂ ਦੇ ਮੰਤਰੀ ਸੀਐਮ ਤੇ ਤੇ ਮੰਤਰੀਆਂ ਤੇ ਕਰਾਂਗੇ ਜੀ ਜੀ ਵੀ ਜੀ ਵੀ ਕੈਮਰੇ ਨੂੰ ਲੈ ਕੇ ਜਾਂ ਫਿਰ ਇੱਕ ਇੱਕ ਫੋਟੋ ਨੂੰ ਲੈ ਕੇ ਜਾਂ ਵੀਡੀਓ ਨੂੰ ਲੈ ਕੇ ਨੇ ਸਾਰੀਆਂ ਫੇਸਬੁੱਕ ਤੇ ਆਮ ਆਦਮੀ ਪਾਰਟੀ ਨੇ ਅਪਲੋਡ ਕੀਤੀਆਂ ਨੇ ਉਹਨਾਂ ਦੀ ਕੋਈ ਗੱਲ ਨਹੀਂ ਤੇ ਵਿਕਰਮ ਮਜੀਠੀਆ ਸਾਹਿਬ ਨੇ ਪਹਿਲਾਂ ਵੀ ਸਾਡੇ 5 ਮਹੀਨੇ ਇੱਕ ਝੂਠੇ ਮੁਕੱਦਮੇ 'ਚ ਜੇਲ੍ਹ ਕੱਟੀ ਐ ਜੀ ਤੇ ਮੁੜ ਕੇ ਹਾਈ ਕੋਰਟ ਨੇ ਵੀ ਕਿਹਾ ਸੀ ਜੱਜਮੈਂਟ ਲਖਾਈ ਸੀ ਜਦੋਂ ਵੀ ਵਿਕਰਮ ਮਜੀਠੀਆ ਦੇ ਖਿਲਾਫ ਇੱਕ ਵੀ ਸਬੂਤ ਇਹ ਪੰਜਾਬ ਸਰਕਾਰ ਨਹੀਂ ਪੇਸ਼ ਕਰ ਸਕੀ ਔਰ ਸੁਪਰੀਮ ਕੋਰਟ ਤੱਕ ਸਬੂਤ ਨਹੀਂ ਪੇਸ਼ ਹੋਇਆ ਉਹਦੋਂ ਨਹੀਂ ਕੋਈ ਸਹੂਲਤਾਂ ਮੰਗੀਆਂ ਇਹ ਕਿਹੜੀਆਂ ਗੱਲਾਂ ਕਰਦੇ ਨੇ ਸਰਕਾਰਾਂ ਦਾ ਕੰਮ ਹੈ ਤੰਗ ਪਰੇਸ਼ਾਨ ਕਰਨਾ ਜੋਰ ਲਾ ਲੈਣ ਜਿੰਨਾ ਕਰ ਸਕਦੇ ਹਨ ਜੋਰ ਲਾ ਲੈਣ ਇਹ ਸੋਚਦੇ ਨੇ ਕਿ ਵਿਕਰਮ ਮਜੀਠੀਆ ਦੇ ਖਿਲਾਫ ਐਸੇ ਝੂਠ ਮੀਡੀਆ ਤੋਂ ਪਲਾਂਟ ਕਰਕੇ ਵਿਕਰਮ ਮਜੀਠੀਆ ਚੜ੍ਹਦੀ ਕਲਾ 'ਚ ਰਹਿਣ ਵਾਲਾ ਇਨਸਾਨ ਹੈ ਵਿਕਰਮ ਮਜੀਠੀਆ ਗੁਰੂ ਦੀ ਰਜ਼ਾ 'ਚ ਰਹਿਣ ਵਾਲੇ ਇਨਸਾਨ ਨੇ ਸੋ ਜਿਹੜੇ ਲੋਕ ਗੁਰੂ ਦੀ ਰਜ਼ਾ 'ਚ ਰਹਿੰਦੇ ਨੇ ਉਹਨਾਂ ਨੂੰ ਇਹੀ ਜੀਆਂ ਸਰਕਾਰਾਂ ਦੇ ਜਿਹੜੇ ਹੱਥ ਕੰਡੇ ਉਡਲਾ ਨਹੀਂ ਸਕਦੇ ਤੁਹਾਨੂੰ ਅੱਗੇ ਕੀ ਲੱਗਦਾ ਸਬੂ ਜਗਦੀਸ਼ ਭੋਲੇ ਦਾ ਕੋਈ ਰੋਲ ਇਹਦੇ 'ਚ ਆ ਸਕਦਾ ਜਿਵੇਂ ਉਹਨੇ ਇੱਕ ਵਾਰੀ ਨਾਮ ਲਿਖਿਆ ਸੀ ਬਾਹਰ ਸਾਨੂੰ ਇੱਕ ਗੱਲ ਸਮਝਣ ਦੀ ਲੋੜ ਹੈ ਕਿ ਇਹ ਜਿਹੜਾ ਕੇਸ ਹੈ ਆਮਦਨ ਤੋਂ ਵੱਧ ਜਾਇਦਾਦ ਨਸ਼ੇ ਦਾ ਕੇਸ ਜਿਹੜਾ ਝੂਠਾ ਸੀ ਉਹ ਸੁਪਰੀਮ ਕੋਰਟ ਡਿੱਗ ਗਿਆ ਇੱਕ ਕਿਸਮ ਦਾ ਖਾਰਜ ਹੋ ਗਿਆ ਇਹ ਵਿਜੀਲੈਂਸ ਵਿਜੀਲੈਂਸ ਕੋਲੇ ਪਾਵਰ ਹੀ ਹੈ ਨਹੀਂ ਡਰੱਗ ਦਾ ਨਾ ਤਾਂ ਕੇਸ ਬਣਾਉਣ ਦੀ ਨਾ ਰਿਕਵਰੀ ਕਰਨ ਦੀ ਜੇ ਪੰਜਾਬ ਸਰਕਾਰ ਏਡੀ ਸਿਆਣੀ ਹੈ ਜੇ ਮੁੱਖ ਮੰਤਰੀ ਸਾਹਿਬ ਇੰਨੇ ਸਿਆਣੇ ਨੇ ਇਹਨਾਂ ਨੂੰ ਕੋ ਆ ਪੀਸੀ ਐਕਟ ਦਾ ਕੇਸ ਹੈ ਤੇ ਡਰੱਗ ਦੀ ਧਾਰਾ ਜੋੜ ਕੇ ਤਾਂ ਦਿਖਾ ਦਿਓ ਇੰਨੀ ਕੁ ਜੋੜ ਕੇ ਦਿਖਾਓ ਤੁਹਾਨੂੰ ਪਤਾ ਲੱਗ ਜੀ ਉਹ ਅਦਾਲਤਾਂ 'ਚ ਮੈਂ ਫੇਰ ਦੁਬਾਰਾ ਕਹਿਣਾ ਕਿ ਇਹ ਸਰਕਾਰ ਨੂੰ ਪਤਾ ਹੀ ਨਹੀਂ ਅਸੀਂ ਕੀ ਕਰ ਰਹੇ ਆ ਇਹ ਹੁੰਦਾ ਨਹੀਂ ਕਿ ਇੱਕ ਬੰਦਲ ਜੇ ਜਾਂਦੇ ਨੇ ਸਾਢੇ 3 ਸਾਲ ਦੀ ਮਾੜੀ ਕਾਰਗੁਜ਼ਾਰੀ ਹੈ ਘਰਾਓ ਸਰਕਾਰ ਦਾ ਸ਼ੁਰੂ ਹੋ ਗਿਆ ਹੁਣ ਬੰਦਲੇ ਪਏ ਨੇ ਹੁਣ ਇਸ ਰਸਤਾ ਦੇ ਵਿੱਚ ਇਹ ਜਿਹੇ ਪੁੱਠੇ ਸਿੱਧੇ ਫੈਸਲੇ ਲੈ ਕੇ ਝੂਠੇ ਪੱਤੇ ਦਰਜ ਕਰ ਰਹੇ ਛੋਟੋਪਾਦੇ ਬਹੁਤ ਗਾਵੇ ਕਰ ਰਹੇ ਸੀ ਇਹ ਮੋਹਰੇ ਖਰੀਆ ਮੀਡੀਆ ਨੇ ਵੇ ਸਾਡੇ ਕੋਲ ਬਹੁਤ ਕਮੂਕਲੇ ਪਹਿਲਾਂ ਵੀ ਮੇਰੇ ਕੋਲ ਸੀ ਅਗਰ ਤੋਂ ਕੇਸ ਬਣ ਲਿਆ ਗਿਆ ਦੇਖੋ ਚਟੋ ਪਾਦਿਆ ਕੌਣ ਹੈ ਚਟੋ ਪਾਦਿਆ ਉਹ ਅਫਸਰ ਹੈ ਜਿਨੇ ਪ੍ਰਧਾਨ ਮੰਤਰੀ ਦੀ ਸੁਰੱਖਿਆ ਦਾਤੇ ਲਾਤੀ ਸੀ ਸੁਪਰੀਮ ਕੋਰਟ ਦੇ ਆਰਡਰ ਚ ਲਿਖਿਆ ਹੈ ਕਿ ਹੀ ਇਸ ਨਾਟ ਫਿਟ ਟੂ ਬੀ ਅ ਡੀਜੀਪੀ ਯੂਪੀਐਸਸੀ ਚ ਇਹਨਾਂ ਨੂੰ ਡ੍ਰੌਪ ਕਰ ਦਿੱਤਾ ਗਿਆ ਸੀ ਡੀਜੀਪੀ ਦੇ ਪੈਨਲ ਤੋਂ ਔਰ ਇਹਨਾਂ ਦੀ ਪਤਨੀ ਇਹਨਾਂ ਬਾਰੇ ਕੀ ਕਹਿੰਦੀ ਹੈ ਮੈਂ ਨਹੀਂ ਜਾਊਂਗਾ ਉਹ ਗੱਲਾਂ ਦੇ ਵਿੱਚ ਇੰਦਰਜੀਤ ਚੱਟਾ ਜੀ ਚੀਫ ਫੌਲਸਾ ਦਿਵਾਨ ਵਾਲੇ ਉਹਨਾਂ ਦੀ ਮੌਤ ਹੋਈ ਉਨ੍ਹਾਂ ਦੇ ਪਰਿਵਾਰ ਨੇ ਕਿਹਾ ਕਿ ਇਹਨਾਂ ਕਰਕੇ ਹੋਈ ਹੋਰ ਵੀ ਬਹੁਤ ਖੁਸ਼ ਹੈ ਪਰ ਚਟੋ ਪਾਦਿਆ ਸਾਹਿਬ ਚਲੋ ਆ ਬਾਕੀ ਗੱਲਾਂ ਛੱਡਣ ਮੇਰੀ ਇੱਕ ਗੱਲ ਦਾ ਜਵਾਬ ਦੇ ਦੇਣ ਕਿ ਜਿਹੜਾ ਐਨਡੀਪੀਐਸ ਦਾ 20 ਦਸੰਬਰ 2021 ਨੂੰ ਪਰਚਾ ਦਿੱਤਾ ਉਹ ਤਾਂ ਤੁਹਾਡੇ ਦਸਕਤਾਂ ਨੀਚੀ ਹੋਇਆ ਸੀ ਪਰਚਾ ਔਰ ਪਹਿਲੀ ਵਾਰ ਹੈ ਕਿ ਪੰਜਾਬ ਚ ਡੀਜੀਪੀ ਨੇ ਐਫਆਈਆਰ ਦਰਜ ਕੀਤੀ ਹੈ ਨਹੀਂ ਤਾਂ ਆਮ ਐਸਐਚਓ ਕਰਦੇ ਨੇ ਉਹ ਪਰਚੇ 'ਚ ਅੱਜ ਤੱਕ ਤੁਸੀਂ ਗਏ ਨਹੀਂ ਆਉਰੇ ਤੁਸੀਂ ਆਮਦਨ ਤੋਂ ਬਾਅਦ ਜਾਇਦਾਦ ਵਾਲੇ ਤੈਨਕਾ ਲਾ ਕੇ ਪਹੁੰਚ ਗਏ ਤੁਹਾਡਾ ਆਪ ਦਾ ਪਰਚਾ ਤਾਂ ਸੁਪਰੀਮ ਕੋਰਟ ਤੱਕ ਮੁੱਢੋਂ ਮੁੱਢੇ ਲੱਗ ਗਿਆ ਉਹਥੇ ਜਾਂਦੇ ਹੱਲਾਸ਼ੇਰੀ ਦੇਣੇ ਸਹੀ ਟੀਨੂ ਉਹਥੇ ਜਾਂਦੇ ਸਬੂਤ ਦੇਣ ਸੋ ਰਾਜਨੀਤੀ ਕਰਨ ਦੇ ਲਈ ਛਟੋਪਾਦਿਆ ਸਾਹਿਬ ਵਿੱਚ ਕੁੱਦੇ ਨੇ ਛਟੋਪਾਦਿਆ ਸਾਹਿਬ ਦਾ ਜਿਹੜਾ ਆਪ ਦਾ ਦਰਜ ਕੀਤਾ ਉਹ ਐਨਡੀਪੀਐਸ ਦਾ ਪਰਚਾ ਉਹ ਤਾਂ ਮੁੱਦੇ ਮੁੱਢੀ ਗਏ ਉਹ ਤੋਂ ਸਬੂਤ ਲੱਭਿਆ ਨਹੀਂ ਕੋਈ ਜੂਨ ਬਿਕਰਮ ਜੀਥੀਆ ਸਾਹਿਬ ਨੂੰ ਜਿਹੜੀਆਂ ਸਾਰੀਆਂ ਡਿਟੇਲ ਆ ਲੱਗਣਾ ਵਿਕਰਮ ਮਜੀਠੀਆ ਸਾਹਿਬ ਜਿੱਦਾਂ ਮੈਂ ਕਿਹਾ ਕਿ ਉਹ ਗੁਰੂ ਦੀ ਰਜ਼ਾ ਤੇ ਰਹਿਣ ਵਾਲੇ ਨੂੰ ਸਹੂਲਤਾਂ ਚਾਹੀਦੀਆਂ ਨਹੀਂ ਨਾ ਉਹ ਮੰਗਣ ਨਾ ਉਹਨਾਂ ਨੂੰ ਚਾਹੀਦੀਆਂ ਨੇ ਅੱਗੇ ਵੀ 5.5 ਮਹੀਨੇ ਦੀ ਗੁਰੂ ਦੀ ਰਜ਼ਾ ਦੇ ਵਿੱਚ ਇੱਕ ਝੂਠੇ ਮੁਕਦਮੇ ਤੇ ਜੇਲ੍ਹ ਕੱਟੀ ਹੈ ਹੁਣ ਵੀ ਗੁਰੂ ਦੀ ਰਜ਼ਾ ਚੋਂ ਕੋਈ ਸਹੂਲਤ ਸਾਨੂੰ ਚਾਹੀਦੀ ਨਹੀਂ ਜੋ ਗੁਰੂ ਦੀ ਰਜ਼ਾ ਹੈ ਉਹਦੇ ਚ ਲੜਾਈ ਲੜ ਰਹੇ ਆ ਪਰ ਹਾਂ ਇੱਕ ਗੱਲ ਪੱਕੀ ਹੈ ਬਾਹਰ ਆ ਕੇ ਜਿੱਥੋਂ ਇਹ ਪੋਲਿਟੀਕਲ ਜੰਗ ਛੱਡੀ ਸੀ ਉੱਥੋਂ ਹੀ ਇਹ ਪੋਲਿਟੀਕਲ ਜੰਗ ਸ਼ੁਰੂ ਹੋਊਗੀ ਮੁੱਖ ਮੰਤਰੀ ਸਾਹਿਬ ਇਹਨਾਂ ਦੇ ਮੰਤਰੀ ਇਹਨਾਂ ਦੇ ਜਿਹੜੇ ਕਾਲੇ ਕਾਰਨਾਮੇ ਨੇ ਇਹ ਉਸੇ ਤਰੀਕੇ ਲੋਕਾਂ 'ਤੇ ਰੱਖਦੇ ਰਵਾਂਗੇ ਇਹ ਝੂਠੇ ਪਰਚੇ ਜ਼ੁਬਾਨ ਨਹੀਂ ਬੰਦ ਕਰਾ ਦੇਣਗੇ